ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ, ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਠੀਕ ਠਾਕ ਰਹੋ ਜੀ। ਲਓ ਜੀ, ਅੱਜ ਅਸੀਂ ਬਣਾਉਣ ਲੱਗੇ ਆ ਅਲਸੀ ਦੀਆਂ ਪਿੰਨੀਆਂ। ਖੋਆ ਤਾਂ ਦੋ ਦਿਨ ਹੋ ਗਏ ਪਹਿਲੇ ਬਣਾ ਕੇ ਰੱਖਿਆ ਸੀਗਾ, ਵਿੱਚ ਸਾਨੂੰ ਫਿਰ ਰਿਸ਼ਤੇਦਾਰੀ 'ਚ ਜਾਣਾ ਪੈ ਗਿਆ। ਸਾਡੀ ਭੈਣ ਬੜੀ ਦੇ ਉਹਨਾਂ ਦੇ ਸਹੁਰਾ ਸਾਹਿਬ ਦੀ ਡੈਥ ਹੋ ਗਈ ਸੀ ਕੱਲ੍ਹ, ਉਹਨਾਂ ਦੇ ਸੰਸਕਾਰ ਤੇ ਚੱਲ ਗਏ। ਫਿਰ ਅੱਜ ਹੁਣ ਤਾਂ ਮੈਂ ਕਿਹਾ ਚਲੋ ਅੱਜ ਟਾਈਮ ਹੈਗਾ, ਹੁਣ ਅੱਜ ਬਣਾ ਲੈਂਦੇ ਹਾਂ ਪਿੰਨੀਆਂ। ਜਿਹੜਾ ਜਿਹੜਾ ਸਮਾਨ ਪੈਣਾ ਪਿੰਨੀਆਂ 'ਚ ਮੈਂ ਤੁਹਾਨੂੰ ਦਿਖਾਲਦੀ ਹਾਂ ਕੀ ਕੀ ਸਮਾਨ ਪੈਣਾ ਆ। ਯਾਨੀ ਕਿ ਜਿਹੜਾ ਅਸੀਂ ਪਾਉਣਾ, ਇੱਦਾਂ ਨਹੀਂ ਵੀ ਤੁਸੀਂ ਤੁਸੀਂ ਵੀ ਇਹੀ ਪਾਉਣਾ ਆ। ਜੋ ਜੋ ਤੁਹਾਡੇ ਕੋਲ ਸਮਾਨ ਹੈਗਾ ਤੁਸੀਂ ਉਹ ਪਾ ਲਿਓ। ਅਸੀਂ ਤਾਂ ਜਿਹੜਾ ਹਰ ਸਾਲ ਪਾਈਦਾ ਹੀ ਹੈ ਨਾਰਮਲੀ ਸਮਾਨ ਜਿਹੜਾ, ਉਹੀ ਪਾਉਣ ਲੱਗੇ ਆ ਹੁਣ। ਚਲੋ ਮੈਂ ਤੁਹਾਨੂੰ ਦਿਖਾਲਦੀ ਹਾਂ ਦੂਜਾ ਕੈਮਰਾ ਕਰਕੇ ਵੀ ਕਿਹੜਾ ਕਿਹੜਾ ਸਮਾਨ ਪਾਉਣਾ ਆ। ਆਹ ਇਹ ਜੀ ਸਾਡਾ ਸਮਾਨ, ਪਾਈਆ ਗਿਰੀਆਂ ਆ ਬਦਾਮਾਂ ਦੀਆਂ, ਪਾਈਆ ਅਖਰੋਟਾਂ ਦੀਆਂ ਗਿਰੀਆਂ ਆ, ਆਹ ਸੌ ਗ੍ਰਾਮ ਮਗਜ ਆ, ਪਾਈਆ ਸੌਗੀ ਆ। ਆ ਕਾਜੂ ਸਾਡੇ ਸੀਗੇ ਪਾਈਆ, ਵਿੱਚੋਂ ਨਿਆਣਿਆਂ ਨੇ ਖਾ ਲਏ, ਹੁਣ ਮੈਨੂੰ ਲੱਗਦਾ ਪਾਈਆ ਤਾਂ ਥੋੜ੍ਹੇ ਜਿਹੇ ਘੱਟ ਆ। ਤਾਂ ਇਹ ਇੱਕ ਸਾਡਾ ਨਾ ਖੋਪਾ ਸਾਬਤਾ ਹੀ ਲੈ ਆਂਦਾ ਸੀ। ਉੱਦਾਂ ਕਿ ਦੋ ਠੂਠੀਆਂ ਪਾ ਲਈਦੀਆਂ, ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਇਹ ਵਧੀਆ ਹੁੰਦਾ ਹੈ, ਉੱਦਾਂ ਬੰਦ ਲਓ ਤਾਂ ਇਹ 'ਚ ਘਿਓ ਤੇਲ ਜ਼ਿਆਦਾ ਹੁੰਦਾ ਇਹ 'ਚ। ਤਾਂ ਇੱਧਰ ਹੁਣ ਮੈਂ ਕੜਾਹੀ ਰੱਖ ਲਈ, ਇਹ 'ਚ ਹੁਣ ਮੈਂ ਥੋੜ੍ਹਾ ਜਿਹਾ ਘਿਓ ਪਾ ਕੇ ਤਾਂ ਇਹਨਾਂ ਨੂੰ ਡਰਾਈ ਫਰੂਟ ਨੂੰ ਪਹਿਲੇ ਥੋੜ੍ਹਾ ਰੋਸਟ ਕਰਕੇ ਫਿਰ ਇਹਨਾਂ ਨੂੰ ਗ੍ਰਾਈਂਡ ਕਰਨਾ ਆ। ਇੱਧਰ ਆ ਘਿਓ ਆ, ਇਹ ਸਵਾ ਕੁ ਕਿੱਲੋ ਘਿਓ ਸਾਡਾ ਘਰ ਦਾ ਬਣਾਇਆ ਆ, ਅੱਧਾ ਕੁ ਕਿੱਲੋ ਲਿਆਂਦਾ ਆ ਮੁੱਲ ਦਾ। ਆ ਇੱਧਰ ਸਾਡਾ ਖੋਆ ਆ, ਡੇਢ ਕੁ ਕਿੱਲੋ ਦੇ ਕਰੀਬ ਖੋਆ ਆ ਸਾਡਾ। ਤਾਂ ਹੁਣ ਮੈਂ ਪਹਿਲੇ ਕਿੱਲੋ ਅਲਸੀ ਆ, ਅਲਸੀ ਸਾਡੀ ਤਾਂ ਪਹਿਲਾਂ ਘਰ ਦੀ ਸੀਗੀ ਰੱਖੀ ਅਸੀਂ, ਤਾਂ ਉਹ ਉਹਨੂੰ ਵਿੱਚ ਮਿੱਟੀ ਸੀਗੀ, ਤਾਂ ਕਰਕੇ ਫਿਰ ਹੁਣ ਸਰਦਾਰ ਜੀ ਨੂੰ ਕਿਹਾ ਵੀ ਮੁੱਲ ਲੈ ਆਓ ਅਲਸੀ, ਤਾਂ ਉਹ ਹੁਣ ਮੈਂ ਲਿਆਊਗੇ ਤਾਂ ਮੈਂ ਭੁੰਨਦੀ ਆ ਉਹਨਾਂ ਨੂੰ। ਚਲ ਭੈਣ ਬਾਹਰ ਆਟਾ ਭੁੰਨਦੀ, ਤੁਹਾਨੂੰ ਦਿਖਾਲਦੀ ਆ ਮੈਂ। ਆ ਭੈਣ ਆਟਾ ਭੁੰਨਦੀ ਆ ਇੱਧਰ। ਕਿੰਨਾ ਆਟਾ ਪੈਣਾ ਵਿੱਚ?
ਢਾਈ ਕੁ ਕਿੱਲੋ।
ਢਾਈ ਕੁ ਕਿੱਲੋ ਆਟਾ,
ਦੋ ਕਿੱਲੋ ਗੁੜ।
ਦੋ ਕਿੱਲੋ ਗੁੜ। ਚਲੋ ਜੀ, ਥੋੜ੍ਹਾ ਜਿਹਾ ਆਟਾ ਭੁੰਨ ਲਿਆ ਹੈ, ਥੋੜ੍ਹਾ ਰਹਿੰਦਾ ਹੈ। ਉਹਨਾਂ ਚਿਰ ਤੱਕ ਮੈਂ ਅਲਸੀ ਗ੍ਰਾਈਂਡ ਕਰਕੇ ਤਾਂ ਭੁੰਨ ਕੇ ਗ੍ਰਾਈਂਡ ਕਰ ਲੈਣੀ ਆ, ਡਰਾਈ ਫਰੂਟ ਗ੍ਰਾਈਂਡ ਕਰ ਲੈਣਾ ਹੈ, ਫਿਰ ਬਾਅਦ 'ਚ ਵੱਡੀ ਕੜਾਹੀ 'ਚ ਰਲਾਉਂਦੇ ਆ, ਹੈ ਨਾ।
ਹੋਰ
ਇਹ ਵੀ ਆ ਜਾਣ। ਮੈਂ ਅਲਸੀ ਦਾ ਦੱਸਦੀ ਸੀ, ਮੈਂ ਕਿਹਾ ਅਲਸੀ ਉਦੋਂ ਕੱਢ ਕੇ ਨਹੀਂ ਦੇਖੀ ਜਿਹੜੀ ਘਰ ਦੀ ਰੱਖੀ ਸੀਗੀ ਉਹ ਹੁਣ।
ਉਹ ਜਿੱਦਾਂ ਬਸ ਹੁਣ ਪਾਈ ਦੀ ਉੱਦਾਂ ਹੀ ਪਾਈ ਗਏ ਫਟਾਫਟ। ਥੱਲੇ ਦੇਖਿਆ ਨੀ ਵੀ ਮਿੱਟੀ ਵੀ ਹੈ ਇਹਦੇ ਵਿੱਚ। ਚਲੋ।
ਉੱਦਾਂ ਸੀਗੇ ਜਿਹੜੇ ਚੁੱਕ ਕੇ ਨਿਕਲ ਜਾਣੇ ਸੀ, ਜਿਹੜੀ ਮਿੱਟੀ ਜਿਹੜੀ ਦਾਣਿਆਂ ਨੂੰ ਲੱਗੀ ਸੀ ਨਾ, ਉਦੋਂ ਗਿੱਲੇ ਹੋ ਗਏ ਸੀ ਦਾਣੇ, ਮੀਂਹ ਪੈ ਗਿਆ ਸੀਗਾ, ਉਹ ਦਾਣਿਆਂ ਨਾਲੋਂ ਨਹੀਂ ਸੀ ਲੱਗਣ।
ਜੇ ਹੁਣ ਧੋ ਕੇ ਸੁਕਾਉਂਦੇ ਤਾਂ ਟਾਈਮ ਬਹੁਤ ਲੱਗਣਾ ਸੀ।
ਉਹ ਤਾਂ ਆਪਾਂ ਪਹਿਲੇ ਦੇਖ ਲੈਂਦੇ ਨਾ ਤਾਂ ਧੋ ਲੈਣੀ ਸੀਗੀ। ਹੁਣ ਪੈਰ ਤੇ ਆ ਕੇ ਲੱਗੇ ਆਪਾਂ। ਹੁਣ ਭਾਜੀ ਹੁਣੀ ਤਾਂ ਪਿੰਨੀਆਂ ਨੂੰ ਕਾਹਲੇ ਪਏ, ਇੱਕ ਉਧਰ ਧੁੰਦਾਂ ਪੈਣ ਲੱਗ ਪਈਆਂ ਆ।
ਹਾਂ।
ਤਾਂ ਮੌਸਮ ਦੇਖੋ ਤਾਂ ਅੱਜ ਸਵੇਰ ਦਾ ਹੀ ਆਹੀ ਮੌਸਮ ਹੋਇਆ ਪਿਆ ਆ। ਧੁੰਦ ਇੱਦਾਂ ਸਵੇਰ ਦੀ ਪਈ ਹੈ ਜਿੱਦਾਂ ਬਹੁਤ ਠੰਡ ਹੋ ਗਈ ਆ। ਆਹ ਦੇਖ ਲੈ ਸਾਡਾ ਪਰਮਵੀਰ ਤਿਆਰ ਹੋ ਗਿਆ ਆ ਮਾਲਪੁਰ ਜਾਣ ਨੂੰ, ਇਹਨੇ ਕੰਮ ਸਿੱਖਣ ਜਾਂਦਾ ਆ। ਇੱਦਾਂ ਸਾਡੀਆਂ ਲਗਾਠਾਂ ਨੂੰ ਵੀ ਫੁੱਲ ਨਿਕਲਦੇ ਪਏ ਹੁਣ। ਹੁਣ ਸਾਡੇ ਅਮਰੂਦ ਖਤਮ ਹੋਣੇ, ਲਗਾਠਾਂ ਸ਼ੁਰੂ ਹੋ ਜਾਣੀ ਹੈ ਸਾਰਿਆਂ ਦੇ ਖਾਣ ਨੂੰ। ਉੱਦਾਂ ਸਾਡੇ ਬੂਟੇ ਬਹੁਤ ਆ ਲਗਾਠਾਂ ਦੇ ਪਿਛਲੇ ਸਾਲ ਦੀਆਂ ਹਨ, ਕਰਕੇ ਲਗਾਠਾਂ ਥੱਲੇ ਜਿੱਦਾਂ ਬੂਟੇ ਪਿਛਲੇ ਸਾਲ ਸਾਡੇ ਚਾਲੀ ਪੰਜਾਹ ਬੂਟੇ ਪਿੰਡ ਦੇ ਲੈ ਕੇ ਗਏ ਆਲੇ ਦੁਆਲੇ ਦੇ। ਜੇ ਕਿਸੇ ਨੇ ਹੋਰ ਲਿਜਾਣੇ ਤਾਂ ਬੂਟੇ ਬਹੁਤ ਆ, ਮੈਨੂੰ ਲੱਗਦਾ ਸੌ ਕੁ ਬੂਟਾ ਤਾਂ, ਹਾਂ ਸੌ ਕੁ ਬੂਟਾ ਤਾਂ ਹੋਣਾ ਆ ਹੁਣ ਹੋਰ ਹੋਇਆ ਸਾਡੇ। ਜੇ ਕਿਸੇ ਨੂੰ ਲੋੜ ਆ ਤਾਂ ਲੈ ਜਿਓ, ਲਗਾਠਾਂ ਮਿੱਠੀਆਂ ਬਹੁਤ ਆ ਸਾਡੀਆਂ। ਚਲੋ ਜੀ, ਮੈਂ ਅੰਦਰ ਡਰਾਈ ਫਰੂਟ ਭੁੰਨ ਲਵਾਂ, ਸਰਦਾਰ ਜੀ ਜਦ ਤੱਕ ਅਲਸੀ ਲੈ ਕੇ ਆ ਜੂਗੇ ਤਾਂ ਫਿਰ ਸਾਰਾ ਸਮਾਨ ਗ੍ਰਾਈਂਡ ਕਰਕੇ ਫਿਰ ਪਿੰਨੀਆਂ ਰਲਾਉਣ ਲੱਗੇ ਤੁਹਾਨੂੰ ਮਿਲਦੇ ਆ। ਭੈਣ ਹੀ ਬਣਾਉਂਦੀ ਹਰ ਸਾਲ, ਮੈਂ ਤਾਂ ਸਮਾਨ ਇਕੱਠਾ ਕਰਕੇ ਦੇ ਦਿੰਦੀ ਹੁੰਦੀ ਨਾਲ ਨਾਲ ਇਹਨੂੰ। ਗੁੜ ਕੁੱਟ ਦੇਣਾ, ਡਰਾਈ ਫਰੂਟ ਭੁੰਨ ਦੇਣਾ, ਗ੍ਰਾਈਂਡ ਕਰ ਦੇਣਾ, ਅਲਸੀ ਗ੍ਰਾਈਂਡ ਕਰ ਦੇਣੀ ਆ। ਚਲੋ ਜੀ, ਹੁਣ ਮੈਂ ਭੁੰਨ ਲਵਾਂ ਪਹਿਲੇ ਗਰਾਈ ਡਰਾਈ ਫਰੂਟ ਤਾਂ ਫਿਰ ਮਿਲਦੇ ਗਾਂ ਤੁਹਾਨੂੰ। ਸੌਗੀ ਇੱਦਾਂ ਸਾਬਤੀ ਪਾਉਣੀ ਆ, ਮਗਜ ਵੀ ਮਾੜੇ ਜਿਹੇ ਬਾਅਦ 'ਚ ਇਹਨਾਂ ਨੂੰ ਰੋਸਟ ਕਰਕੇ ਫਿਰ ਮਗਜ ਪਾਉਣੀ।
ਇਹ ਬੰਦ ਬਾਅਦ ਦੇ ਬੰਦ ਤਾਂ ਹੀ ਉਹ ਕਹਿ ਗਿਆ ਇਹ ਵੀ ਇਹ ਵੀ
ਤਾਂ ਨਹੀਂ ਸਾਰੀਆਂ ਦੁਕਾਨਾਂ ਤੇ ਪਤਾ ਕਰਿਆ
ਹੋਰ
ਫੇਰ ਹੁਣ ਇਹਨੂੰ ਹੈ।
ਦੋ ਦੁਕਾਨਾਂ ਬੰਦ ਵਾ, ਦੋ ਬੰਦ ਵਾ ਦੁਕਾਨਾਂ।
ਹਾਂ,
ਤੇ ਆ ਵਿੱਕੀ ਹੁਣ ਜਾ ਕੇ ਵਿੱਕੀ ਦੀ
ਫੇਰ ਇਹੀ ਧੋ ਲਈਏ ਹੁਣ, ਧੋ ਕੇ ਉਹ ਛਾਨਣੀ ਜਿਹੀ 'ਚ ਪਾ ਲੈਂਦੇ ਆ ਮਾੜੇ ਜਿਹੇ ਪਾਣੀ ਨੂੰ ਚੜੇ ਤੇ ਫਿਰ ਭੁੰਨਣੀ ਆ, ਫਿਰ ਉਹ 'ਚ ਇੱਦਾਂ ਭੁੰਨ ਜਾਊਗੀ ਨਾਲੇ ਹਨਾ।
ਹੋਰ ਵੀ ਹੋਰ
ਚਲੋ ਉਹੀ ਕੱਢ ਕੇ ਲਿਆਉਂਦੀ ਆ ਮੈਂ ਡਰਾਈ ਫਰੂਟ, ਮਾੜਾ ਜਿਹਾ ਰੋਸਟ ਕਰਦੀ ਆ, ਫਿਰ ਬਾਅਦ 'ਚ ਉਹਨੂੰ ਧੋ ਕੇ ਰੱਖਦੀ ਆ। ਕੰਮ ਜ਼ਿਆਦਾ ਪੈਣਾ ਹੁਣ।
ਹੋਰ ਕੀ
ਚੱਲ ਅੱਧਾ ਘੰਟਾ ਹੋਰ ਲੱਗ ਜੂਗਾ, ਹੋਰ ਕੀ ਆ ਹੁਣ।
ਦੁਕਾਨਾਂ ਸਾਰੇ ਘੁੰਮੇ ਇੱਥੇ।
ਪਤਾ ਨਹੀਂ ਅੱਗੇ ਭਾਜੀ ਕਾੜਿਆਂ ਦੀ ਉੱਥੋਂ ਹੀ ਲਿਆਂਦਾ ਦੁਕਾਨ ਤੋਂ ਹੀ, ਇੱਥੋਂ ਕਦੀ ਕਿਸੇ ਦੁਕਾਨ ਤੋਂ ਕਦੀ ਕਿਸੇ ਤੋਂ।
ਇਹਦਾ ਉਹ ਕਹਿੰਦਾ ਉਹ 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 ਕਹਿੰਦਾ ਮੁੱਕੀ ਮੈਂ ਜਾ ਨਹੀਂ ਹੋਇਆ ਕਹਿੰਦਾ।
ਆਹ ਤੁਹਾਡੀ ਜੈਕਟ ਦੇ ਪਿੱਛੇ ਮਿੱਟੀ ਲੱਗੀ ਆ, ਉਹ ਸਾਫ਼ ਕਰ ਲਓ।
ਉਹ ਲੈ ਕੇ ਨੇ ਬੋਰਾ ਖਾ ਖਾ।
ਅੱਛਾ ਚਲ ਮੈਂ ਉਹ ਕਰ ਲਵਾਂ ਡਰਾਈ ਫਰੂਟ ਨੂੰ ਤਾਂ ਫਿਰ ਅਲਸੀ ਧੋਨੀ ਆ ਮਾੜੀ ਜਿਹੀ। ਚਾ ਕੰਮ ਵਧਿਆ, ਪਹਿਲੇ ਦੇਖ ਲੈਂਦੀ ਮੈਂ ਤਾਂ।
ਕਿੱਦਾਂ?
ਕੀ ਚਾਹੀਦਾ?
ਅਲਸੀ।
ਆਲਸੀ ਸੀਗੀ।
ਆਸੇ ਆਉਣਾ ਉਹਨੇ ਕਹਿੰਦਾ।
ਕਿੱਦਾਂ?
ਜੇ ਕਲੋਨੀਆਂ ਤੋਂ ਮਿਲ ਗਏ ਤਾਂ ਹੈਲੋ।
ਹਾਂ, ਪਰ ਵੀ ਆਉਣਾ ਕਿਸੇ ਨੇ?
ਆਹੋ।
ਚੱਲ ਠੀਕ ਹੈ, ਮੰਗਾ ਦੇ, ਕਿਲੋ ਅਲਸੀ ਮੰਗਾ ਲਈ।
ਕਿਲੋ ਆਲਸੀ ਲੈਣੀ।
ਤੂੰ ਕਹ ਪੈਕਟ ਬੰਦ ਲੈ ਆਈ, ਉਹ ਸਾਫ਼ ਹੀ ਹੁੰਦਾ ਆ। ਆਹੋ, ਖੁੱਲੀ ਤਾਂ ਫਿਰ ਸਾਡੇ ਵੀ ਹੈਗੀ ਆ ਹੁਣ। ਉਹ ਹਲਦੀ ਕਹੀ ਜਾਂਦਾ ਆ।
ਕਰਤਾ
ਆ ਡਰਾਈ ਫਰੂਟ ਭੁੰਨਦੀ ਸੀ ਮਾੜਾ ਜਿਹਾ ਮੈਂ। ਹੁਣ ਡਰਾਈ ਫਰੂਟ ਮੇਰਾ ਰੋਸਟ ਹੋ ਗਿਆ ਥੋੜਾ ਜਿਹਾ, ਸੌਗੀ ਇੱਦਾਂ ਹੀ ਪਾ ਲੈਣੀ ਹੈ ਧੋ ਕੇ। ਹੁਣ ਹੁਣ ਅਲਸੀ ਆਉਂਦੀ ਆ ਤਾਂ ਫਿਰ ਉਹਨੂੰ ਭੁੰਨਦੀ ਆ, ਫਿਰ ਜਦ ਤੱਕ ਇਹ ਠੰਡਾ ਹੋ ਜਾਣਾ ਫਿਰ ਅਲਸੀ ਭੁੰਨ ਲਵਾਂਗੀ ਤੇ ਵਾਰੀ ਵਾਰੀ ਗ੍ਰਾਈਂਡ ਕਰ ਲੈਂਦੀ ਆ। ਇੱਧਰਲੇ ਪਾਸੇ ਆਉਣਾ ਤੂੰ।
ਮੈਂ ਭੁੰਨਣ ਵਾਲੀ ਰਹਿੰਦੀ ਹੈ।
ਕਿੰਨਾ ਕੁ ਪਾਉਣਾ ਪਾਣੀ?
ਬਸ ਬਸ ਬਸ, ਜ਼ਿਆਦਾ ਪੈ ਗਿਆ।
ਭੁੰਨ ਹੋ ਗਏ?
ਆ ਰਹਿੰਦੀ ਇੱਕ ਪੂਰਾ ਜੀ, ਥੋੜੀ ਜਿਹੀ ਰਹਿੰਦੀ, ਕੋਈ ਨਹੀਂ ਜਦ ਤੱਕ ਪਾਣੀ ਜ਼ਿਆਦਾ ਆ, ਥੋੜਾ ਕੱਢ ਲੈ ਚੋਂ। ਖਿਆਲ ਹੀ ਨਹੀਂ ਕੀਤਾ ਪਰ ਆਪੇ ਕੜਛੀ ਨਾਲ ਕੜਛੀ ਨਾਲ ਕੱਢ ਲੈ।
ਹੁਣ ਮੈਂ ਇਹਨਾਂ ਕਰਨਾ ਕੱਟਾਂ ਇਹਨੂੰ। ਦੇਖ ਲੈ ਕਿੰਨਾ ਕੁ ਪਾਉਣਾ ਗੁੜ।
ਗੁੜ ਗਿਣ ਕੇ ਵੀਹ ਪੇਸੀਆਂ ਪਾ।
ਦੋ, ਤਿੰਨ,
ਮੋਟੀਆਂ ਆ ਨਾ।
ਚਾਰ,
ਅਠਾਰਾਂ ਪਾ ਦੇ।
ਛੇ, ਸੱਤ, ਅੱਠ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ। ਦੇਖ ਤਾਂ ਬਹੁਤ ਹੀ।
ਬਹੁਤ
ਜੇ ਕੁੱਟ ਕੇ ਪਾ ਲੈਂਦੇ ਵਧੀਆ ਨਹੀਂ ਸੀ।
ਖੁਰ ਜਾਣਾ ਝੱਟ। ਹੁਣ ਲੱਗੀ ਜਾਂਦੇ ਸੇਕ, ਨਾ ਹਿਲਾ ਹਜੇ ਭਾਵੇਂ।
ਨਹੀਂ, ਮੈਂ ਕਿਹਾ ਗਿੱਲਾ ਕਰ ਦਵਾਂ ਨਾ ਸਾਰੇ ਨੂੰ ਹਨਾ।
ਨਹੀਂ, ਆਪੇ ਹੀ ਹੋ ਜਾਣਾ ਫਿਰ। ਉਹ ਬੈ- ਜਿੱਦਾਂ ਜਿੱਦਾਂ ਥੱਲੇ ਮਾੜਾ ਮਾੜਾ ਸੇਕ ਲੱਗੀ ਜਾਣਾ, ਸਾਰਾ ਥੱਲੇ ਬੈਠੀ ਜਾਣਾ ਹੈ, ਸਾਰੇ ਖੁਰ ਜਾਣਾ। ਥੱਲੜੀਆਂ ਪਿੱਛੇ ਸਿੱਧੀਆਂ ਜਿਹੀਆਂ ਕਰਦੇ ਬਸ।
ਮੈਂ ਆਟਾ ਛਾਣ ਲਵਾਂ।
ਆਟਾ ਛਾਣ ਲਾ। ਅਲਸੀ ਬੜੇ ਧਿਆਨ ਨਾਲ ਭੁੰਨਣੀ ਪੈਂਦੀ, ਮਾੜਾ ਜਿਹਾ ਵੀ ਸੇਕ ਜ਼ਿਆਦਾ ਪੈ ਜਾਵੇ ਤਾਂ ਸਾਰੀ ਸੜ ਜਾਂਦੀ ਹੈ। ਪਰ ਦੂਜੀ ਨੀ
ਕਿਤੇ
ਚੌੜੀ ਪਰਾਤ ਚੌੜੀ ਆ ਦੂਜਾ ਆਹ ਛਾਨਣ ਨੂੰ ਔਖਾ ਨੀ ਇਹਦੇ ਵਿੱਚ।
ਨੌ ਚ ਪੈ ਜਾਣਾ ਹਨਾ। ਕੀ ਪਾਉਣਾ ਪਹਿਲੇ?
ਆ ਗੁੜ ਖੁਰ ਖੁਰ ਗਿਆ ਤਕਰੀਬਨ ਸਾਰਾ, ਹੁਣ ਖੋਆ ਪਾ ਦੇ ਵਿੱਚ।
ਪਾ ਦਾਂ?
ਪਾ ਦੇ। ਜਦ ਤੱਕ ਖੋਆ ਘੋਲਣਾ ਵਿੱਚ ਜਿਹੜੀਆਂ ਗੁੜ ਦੀਆਂ ਡਲੀਆਂ ਰਹਿੰਦੀਆਂ, ਇਹ ਵੀ ਖੁਰ ਜਾਣੀਆਂ ਜਦ।
ਟਾਈਮ ਵੀ ਕਿੰਨਾ ਹੀ ਹੋ ਗਿਆ ਹੋਣਾ ਮੈਨੂੰ ਲੱਗਦਾ। ਮੈਂ ਕਰਾਂ ਇੱਧਰ?
ਨਹੀਂ, ਆਹ ਘਿਓ ਪਾ ਦੇ ਵਿੱਚ ਜਦ।
ਪਹਿਲੇ ਆਹ ਪਾਵਾਂ। ਆਹ ਤਾਂ ਹਜੇ ਪੰਪ ਲਿਆਈ ਨਹੀਂ ਘਿਓ।
ਚਮਚੇ ਨਾਲ ਕੱਢ ਇੰਨੇ
ਚਮਚਾ ਮੈਂ ਲਿਆਈ ਨਹੀਂ।
ਇੰਨੇ ਪਾ।
ਆ ਕੋਲਾ
ਕਿਤੇ
ਠੀਕ ਚੱਲ ਪਿਆ ਜੀ ਆ ਬਾਹਰ।
ਖੋ ਖੋਏ ਚ ਜਿਹੜਾ ਮੈਂ ਉਦੋਂ ਲੱਭਦੀ ਸੀ, ਮੈਂ ਕਿਹਾ ਕਿੱਥੇ ਗਿਆ। ਜਦੋਂ ਖੋਆ ਬਣਿਆ ਵਿੱਚ ਘੁਲ ਗਿਆ ਇਹ ਵੀ।
ਤੇ ਲੋੜ ਪਈ ਤਾਂ ਹੋਰ ਪਾ ਲਾਂਗੇ ਬਾਅਦ ਚ।
ਹਾਂ ਆਹ ਇਹ ਚੋਂ ਕਿੰਨਾ ਕੁ ਪਾਉਣਾ?
ਤੇ ਜਿੰਨਾ ਸਹੀ ਲੱਗਦਾ ਪਾ ਲਓ, ਅੱਧਾ ਕੁ ਕਿਲੋ ਰੱਖ ਲਾ ਵਿੱਚ ਪਾ ਲਾ।
ਇਹ ਦੇ ਲਾ ਹਾਂ, ਘਰ ਦਾ ਜਿਹੜਾ ਘਿਓ ਦਾ ਰੰਗ ਦੇ
ਗਾਈਆਂ ਦਾ, ਗਾਈ ਜਰਸੀ ਸੀ ਹੈ ਨਾ। ਜਾਂ
ਬਹੁਤ ਇੰਨਾ ਕੁ ਦੇ,
ਬਹੁਤ
ਜੇ ਲੋੜ ਪਈ ਉੱਪਰ ਪਾ ਲਵਾਂਗੇ ਬਾਅਦ ਚ।
ਆਹ ਘੱਟ ਲੱਗੂਗਾ।
ਇਹਦਾ ਢੱਕਣ ਫੜਾ ਦੇ। ਮੇਰੇ ਕੰਡਾ ਲੱਗ ਗਿਆ ਇਹਦਾ ਜਿਹੜਾ ਤੇ ਹੁਣ
ਆਹ ਡਰਾਈ ਫਰੂਟ ਪਾ ਦੇ।
ਮੈਂ ਕੋ ਮਿੱਟੀ ਨਾ ਲੱਗੀ ਹੋਵੇ ਥੱਲੇ ਲਾਈ। ਰੁਕ ਜਾ ਇੱਕ ਮਿੰਟ, ਮੈਂ ਕਰਦੀ ਆ। ਭਾਂਡੇ ਦੇ ਤਾਂ ਕਿੰਨੇ ਲਿਬੜ ਜਾਂਦੇ ਆ।
ਹਲਾ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲਾ, ਫਿਰ ਮਿਕਸ ਹੋ ਜਾਊਗਾ ਨਾ, ਫਿਰ
ਪਾ ਦੇ।
ਰਲਾ ਦੇ ਚੰਗੀ ਤਰ੍ਹਾਂ ਇਹਨੂੰ।
ਹੌਲੀ ਹੌਲੀ ਕਰਕੇ ਪਾ।
ਥੱਲੇ ਥੱਲੇ ਇਹ ਅੱਗੇ ਭੁੰਨਿਆ ਆਟਾ ਮੂੰਹ ਚ ਪਾ ਕੇ ਫੁੱਫੜ ਕਿ ਫੁੱਫੜ ਉਹ ਚੇਤਾ ਆ ਗਿਆ ਜਦੋਂ ਕਿਤੇ।
ਫੁੱਫੜ ਤੇ ਆਹੀ ਫੁੱਫੜ ਕਹੀ ਜਾਂਦੇ ਆ।
ਇੱਕ ਦੂਜੇ ਦੇ ਮੂੰਹ ਨੂੰ ਕਹਿ ਫੁੱਫੜ। ਕੜਛੀ ਨਾ ਕਰਾਂ।
ਇੰਨਾ ਹੀ ਹੋਣਾ ਸਹੀ।
ਤੂੰ ਇਧਰੋਂ ਤੂੰ ਕਰਦੇ ਨਾ। ਇੰਨਾ ਹੋਣਾ ਕੜਛੀ ਨਾ ਵਧੀਆ। ਬਾਲਣ ਕੱਢਦਾ ਬਾਹਰ। ਕਹਿ ਫੁੱਫੜ।
ਲੋੜ ਨਹੀਂ ਪੈਣੀ।
ਕਿੱਦਾਂ ਆਏ ਇੱਧਰ ਠੀਕ ਖਿੱਲਰੀ ਜਾਂਦਾ।
ਮੈਂ ਕਿਹਾ ਥੋੜਾ ਜਿਹਾ ਆਟਾ ਹੋਰ ਪੈਣਾ ਪਰ ਪੈਣੀ ਪੈਣੀ।
ਰਲ ਗਿਆ। ਮੈਂ ਅਖਬਾਰ ਵਿਛਾਇਆ ਵਾਂ ਅੰਦਰ।
ਅੱਛਾ।
ਪਿੰਨੀਆਂ ਤਾਂ ਬਣੀਆਂ, ਭਾਂਡੇ ਦੇਖੋ, ਉਹ ਵੀ ਭਾਂਡੇ, ਉਹ ਵੀ ਭਾਂਡੇ, ਬੱਲੇ ਬੱਲੇ।
ਜਿੰਨੇ ਭਾਂਡਿਆਂ 'ਚ ਸਮਾਨ ਹੁੰਦਾ ਸਾਰੇ ਕੋਲ ਹੀ ਰਹਿੰਦੇ ਆ।
ਚੱਲ ਆ ਮਾੜੇ ਜਿਹਾ ਲਾ ਚੰਗੀ ਤਰ੍ਹਾਂ, ਮੈਂ ਅੰਦਰ ਅਖਬਾਰ ਵਿਛਾਇਆ ਨਹੀਂ। ਪਰੇ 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 ਆ ਜਾ ਆ ਜਾ, ਆ ਲੈ, ਆ ਲਓ ਜੀ। ਇੱਥੇ ਬਹਿ ਕੇ ਵੱਟਦੀ ਆ ਹੁਣ। ਮੈਨੂੰ ਨਾ ਪਰਾਤ ਲਿਆ ਦੇ, ਪੀੜ੍ਹੀ ਲਿਆ ਦੇ, ਇੱਥੇ ਬਹਿ ਕੇ ਵੱਟਦੀ ਆ ਬਾਬਿਆਂ ਵਾਲੇ ਅੰਦਰ।
ਠੀਕ ਆ।
ਇੱਥੇ ਬਹਿ ਕੇ ਅਸੀਂ ਵੱਟੀ ਦੀਆਂ ਹਰ ਸਾਲ ਪਿੰਨੀਆਂ।
ਸਾਈਜ਼ ਕਿੱਡਾ ਕੁ ਰੱਖਣਾ?
ਛੋਟੀ ਛੋਟੀਆਂ ਵੱਟੀ, ਫਿਰ ਮੁੜ ਕੇ ਉਹ ਨਾ ਵੱਡੀ ਆ, ਵੱਡੀ ਆ ਪੰਮੀ, ਇਹ ਛੋਟੀ ਕਰ ਥੋੜ੍ਹੀ ਜਿਹੀ।
ਨਹੀਂ, ਐਡੇ ਠੀਕ ਆ।
ਦੱਸਿਆ ਕਿ ਉਹ ਨਿਆਣੇ ਫਿਰ ਮੁੜ ਕੇ ਵਿੱਚੇ ਛੱਡ ਦਿੰਦੇ ਆ।
ਮੈਂ ਪੰਬੀ ਤਾਂ ਨਹੀਂ ਛੱਡਦਾ।
ਨਹੀਂ ਵੀ ਉਹਨੂੰ ਜ਼ਿਆਦਾ ਹੋ ਜਾਣੀ ਆ ਨਾ ਖਾਣ ਨੂੰ।
ਹੁਣ ਤਾਂ ਭਾਵੇਂ ਚਾਰ ਦੇ ਦਿਹਾੜੀ ਦੀਆਂ ਉਹਨੇ, ਉਹ ਵੀ ਖਾ ਮਨਾ ਨਹੀਂ ਕਰਨਾ ਉਹਨੇ।
ਇਹੀ ਤਾਂ ਇੱਕ ਚੀਜ਼ ਆ ਜਿਹੜੀ ਚਾਹ ਕੇ ਖਾਂਦਾ, ਪਸੰਦ ਆ ਇਹਨੂੰ।
ਚਲੋ ਜੀ, ਮੈਂ ਵੀਡੀਓ the and ਹੁਣ ਇੱਥੇ ਕਰਦੀ ਹਾਂ। ਵੱਟ ਲਈਆਂ ਪਿੰਨੀਆਂ, ਵੱਟ ਕੇ ਤਾਂ ਫਿਰ ਪਰਾਤ 'ਚ ਹੀ ਰਹਿਣ ਦੇਣੀਆਂ, ਫਿਰ ਮਾੜੀ ਜਿਹੀਆਂ ਠੰਡੀਆਂ ਹੋਈਆਂ ਫਿਰ ਬਾਲਟੀ ਢੱਕਣ ਵਾਲੀ 'ਚ ਪਾ ਕੇ ਰੱਖ ਲੈਣੀ ਹੈ। ਮੇਰੀ ਇੱਕ ਰਿਕੁਐਸਟ ਹੈ ਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਇੱਕ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਪਿੰਨੀਆਂ ਬਣਾਉਣ ਖਾਣੀਆਂ ਤਾਂ ਆਜੋ।
ਤਾਂ ਪਿੰਨੀਆਂ ਖਾ ਲਓ ਤੁਸੀਂ ਆ ਕੇ। ਲਓ ਜੀ, ਵਧੀਆ ਬਣ ਜਾਣੀਆਂ ਪਿੰਨੀਆਂ ਹੁਣ। ਚਲੋ ਜੀ, ਮਿਲਦੇ ਆ ਕਿਸੇ ਹੋਰ ਨਵੇਂ ਸੋਹਣੇ ਜਿਹੇ ਬਲੌਗ ਦੇ ਨਾਲ। ਉਦੋਂ ਤੱਕ ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਗਰਮ ਆ ਜੀ।